ਕੀ ਤੁਹਾਡਾ ਨਾਮ ਹੈ ਕਿਹੜੀ ਢੇਰੀ ਸੀ ਵੀ ਅਤੇ ਕਿੰਨੀ ਨੁਕਸਾਨ ਹੋਇਆ ਕਿਵੇਂ ਪਤਾ ਲੱਗਦਾ ਜੀ ਵਿਜੇ ਕੁਮਾਰ ਮੇਰਾ ਨਾਮ ਹੈ ਜੀ ਰਾਹੁਲ ਢੇਰੀ ਦੇ ਨਾਮ ਤੇ ਆਪਣੀ ਸ਼ੌਪ ਹੈ ਅਮੁੱਲ ਸਰ ਦੇ ਆਪਣੇ ਕੋਲ ਏਜੰਸੀਆਂ ਆ ਦਾ ਖੁੱਲਾ ਕੰਮ ਜੁੜਦਾ ਹੈ 4 ਵਜੇ ਚੌਕੀਦਾਰ ਦਾ ਫੋਨ ਗਿਆ ਕਿ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਅਸੀਂ ਚਾ ਆ ਗਏ ਦੁਕਾਨ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਿਆ ਨਾਲ ਦੀ ਨਾਲ ਬਿਜਲੀ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ ਕਹਿੰਦੇ ਸਾਡੇ ਕੋਲ ਬੰਦੇ ਹਨ ਕਿ ਜਦੋਂ ਆਣਗੇ ਉਦੋਂ ਕਟਾਂਗੇ ਉਹ ਫਿਰ ਅਸੀਂ ਰਾਤ ਤੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲੈਂਦਾ ਤੇ ਲੈਟ ਕੱਟੀ ਤਿੰਨ ਘੰਟਿਆਂ ਬਾਅਦ ਹੱਗ ਤੇ ਕੰਮ ਪਾਇਆ ਕਿੰਨਾ ਤੇ ਨੁਕਸਾਨ ਆ ਜਿਹੜਾ 25 ਲੱਖ ਤੋਂ ਉੱਪਰ ਦੀ 5-6 ਤਾਂ ਫ੍ਰਿਜਾਂ ਹੀ ਸੜ ਗਈਆਂ ਏਸੀ ਸੜ ਗਿਆ ਲੈਪਟਾਪ ਪ੍ਰਿੰਟਰ ਜਨਰੇਟਰ ਸਾਰੇ ਫ੍ਰਿਜਾਂ ਕੀ ਹੋ ਗਿਆ 18 ਨੁਕਸਾਨ ਸਭ ਤੇ ਕੁਝ ਸਿਲੰਡਰ ਵਗੈਰਾ ਵੀ ਸੀ ਸਿਲੰਡਰ ਨਹੀਂ ਸੀ ਦੂਜੇ ਬਾਹਰ ਸਿਲੰਡਰ ਲੱਗੇ ਹੋਏ ਸੀਗੇ ਓਹ ਫਟ ਗਿਆ ਕੀ ਕੀ ਲੱਗਦਾ ਕੀ ਬਿਜਲੀ ਸਪਾਰਕ ਸ਼ਾਰਟ ਸਰਕਟ ਹੀ ਹੋਇਆ ਜਿਹੜੇ ਲਾਈਟ ਆਈ ਆਕਦਮ ਵੱਧ ਆਈ ਹੋਵੇ ਹਾਂਜੀ ਕੀ ਤੁਹਾਡਾ ਨਾਮ ਹੈ ਕਿਹੜੀ ਡੇਰੀ ਸੀਗੀ ਅਤੇ ਕੀ ਕੀ ਨੁਕਸਾਨ ਹੋਇਆ ਕਿਵੇਂ ਪਤਾ ਲੱਗਾ ਜੀ ਵਿਜੇ ਕੁਮਾਰ ਮੇਰਾ ਨਾਮ ਹੈ ਜੀ ਰਾਹੁਲ ਡੇਰੀ ਦੇ ਨਾਮ ਤੇ ਆਪਣੀ ਸ਼ਾਪ ਹੈ ਅਮੁਲ ਸਰ ਦੀਆਂ ਆਪਣੇ ਕੋਲ ਦੁਕਾਨੀਆਂ ਆ ਦਾ ਪੁੱਲਾ ਕੰਮ ਦੁਪਹਿਰ 4 ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਅਸੀਂ ਚਾ ਆ ਗਏ ਦੁਕਾਨ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਿਆ ਨਾਲ ਦੀ ਨਾਲ ਬਿਜਲੀ ਨੂੰ ਫੋਨ ਕੀਤਾ ਵੀ ਲਾਈਟ ਕੱਢ ਦਿਓ ਕਹਿੰਦੇ ਸਾਡੇ ਕੋਲ ਬੰਦੇ ਹਨ ਜੇ ਜਦੋਂ ਆਣੇ ਉਹ ਕੱਟਾਂਗੇ ਉਹ ਫਿਰ ਅਸੀਂ ਤੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲੈਂਦਾ ਤੇ ਲਾਈਟ ਕੱਟੀ 3 ਘੰਟਿਆਂ ਬਾਅਦ ਹੱਗ ਤੇ ਕੰਮ ਪਾਇਆ ਕਿੰਨਾ ਤੇ ਨੁਕਸਾਨ ਆ ਜਿਹੜਾ 25 ਲੱਖ ਤੋਂ ਉੱਪਰ ਦੀ 5-6 ਤਾਂ ਫ੍ਰਿਜਾਂ ਹੀ ਸੜ ਗਈਆਂ ਏਸੀ ਸੜ ਗਿਆ ਲੈਪਟਾਪ ਪ੍ਰਿੰਟਰ ਜਨਰੇਟਰ ਸਾਰੇ ਫਿੱਜਾ ਕੀ ਹੋ ਰਿਹਾ ਪੂਸਾਰਨ نقصان ਸਭ ਤੇ ਕੁਝ ਸਿਲੰਡਰ ਵਗੈਰਾ ਵੀ ਸੀ ਸਿਲੰਡਰ ਨਹੀਂ ਸੀ ਦੂਜੇ ਫਾਹਰ ਸਿਲੰਡਰ ਲੱਗੇ ਹੋਏ ਸੀਗੇ ਉਹ ਫਟ ਗਿਆ ਕੀ ਲੱਗਦਾ ਕੀ ਬਿਜਲੀ ਸਪਾਰਕਿੰਗ ਸ਼ਾਰਟ ਸਰਕਟ ਹੀ ਹੋਇਆ ਜਿਹੜੇ ਰਿਲੇਟ ਆਈ ਆਖਦਮ ਵੱਧ ਆਈ